ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ram rahim ਸਿੰਘ ਜੀ ਇਨਸਾਂ ਦਾ furlough ਜਾਂ Parole ਤੇ ਅਕਸਰ ਬਾਹਰ ਆਉਣਾ ਮੀਡੀਆ ਅਤੇ ਸਿਆਸੀ ਗਲਿਆਰਿਆਂ ਵਿੱਚ ਚਰਚਾ ਦਾ ਵਿਸ਼ਾ ਬਣਿਆ ਰਹਿੰਦਾ ਹੈ। ਕੁਝ ਲੋਕ ਕਹਿੰਦੇ ਹਨ ਕਿ ਗੁਰੂ ਜੀ ਨੂੰ ਸਿਆਸੀ ਲਾਭ ਪ੍ਰਾਪਤ ਹੈ, ਜਿਸ ਵਜ੍ਹਾ ਨਾਲ ਉਹਨਾਂ ਨੂੰ ਪਾਰਟੀ ਵਿਸ਼ੇਸ਼ ਵੱਲੋਂ ਜੇਲ੍ਹ ਮੈਨੂਅਲ ਨਿਯਮਾਂ ਵਿੱਚ ਢਿੱਲ ਦਿੰਦਿਆਂ ਹੋਇਆਂ ਵਾਰ-ਵਾਰ furlough ਜਾਂ Parole ਦਿੱਤੀ ਜਾਂਦੀ ਹੈ। ਆਓ ਜਾਣਦੇ ਹਾਂ ਇਸ ਰਿਪੋਰਟ ਵਿੱਚ ਕੀ ਅਸਲੀਅਤ ਹੈ ਤੱਥਾਂ ਸਮੇਤ। ਦੱਸ ਦਈਏ ਕਿ ਇਸ ਮਾਮਲੇ ਵਿੱਚ ਜਦੋਂ ਤੱਥਾਂ ਨੂੰ ਖੰਗਾਲਿਆ ਤਾਂ ਹਾਲ ਹੀ ਵਿੱਚ ਇੱਕ ਅੰਗਰੇਜ਼ੀ ਵੈਬਸਾਈਟ ਉੱਤੇ ਛਪੀ ਰਿਪੋਰਟ ਵਿੱਚ ਮਿਲਿਆ ਕਿ ਪੂਜਨੀਕ ਗੁਰੂ ਜੀ ਇਕੱਲੇ ਹੀ ਨਹੀਂ ਹਨ ਜਿਨ੍ਹਾਂ ਨੂੰ furlough ਜਾਂ Parole ਮਿਲੀ ਹੈ, ਸਗੋਂ ਜੇਕਰ ਇਕੱਲੇ ਸਾਲ ਦੋ ਹਜ਼ਾਰ ਤੇਈ ਦੀ ਗੱਲ ਕਰੀਏ ਤਾਂ ਇਸ ਸਾਲ ਦਰਮਿਆਨ ਹਰਿਆਣਾ ਵਿੱਚ ਹਰ ਦੂਜਾ ਕੈਦੀ ਬੰਦੀ Parole ਜਾਂ furlough ਅਸਥਾਈ ਰਿਹਾਈ ਤੋਂ ਬਾਹਰ ਆਇਆ ਹੈ। ਰਿਪੋਰਟ ਮੁਤਾਬਿਕ ਇਕੱਲੇ ਸਾਲ ਦੋ ਹਜ਼ਾਰ ਤੇਈ ਦਰਮਿਆਨ ਹਰਿਆਣਾ ਵਿੱਚ ਕੁੱਲ ਅਠਵੰਜਾ ਸੌ ਬੱਤੀ ਬੰਦੀਆਂ ਚੋਂ ਅੜਤਾਲੀ ਫੀਸਦੀ ਭਾਵ ਲਗਭਗ ਅਠਾਈ ਸੌ ਇੱਕ ਬੰਦੀਆਂ ਨੂੰ Parole ਜਾਂ furlough ਮਿਲੀ, ਜੋ ਕਿ ਇੱਕ ਬਹੁਤ ਵੱਡੀ ਗਿਣਤੀ ਹੈ। ਇਹਨਾਂ ਅੜਤਾਲੀ ਫੀਸਦੀ ਯਾਨੀ ਕਿ ਅਠਾਈ ਸੌ ਇੱਕ ਬੰਦੀਆਂ ਵਿੱਚੋਂ ਕਾਫੀ ਅਜਿਹੇ ਵੀ ਬੰਦੀ ਸ਼ਾਮਲ ਸਨ ਜਿਨ੍ਹਾਂ ਨੇ ਦੋ ਹਜ਼ਾਰ ਤੇਈ ਦੀ ਇੱਕ ਸਾਲ ਇੱਕ ਜਨਵਰੀ ਦੋ ਹਜ਼ਾਰ ਤੇਈ ਤੋਂ ਇਕੱਤੀ ਦਸੰਬਰ ਦੋ ਹਜ਼ਾਰ ਤੇਈ ਦੇ ਸਮੇਂ ਦਰਮਿਆਨ ਇਹਨਾਂ ਦੋਵਾਂ ਸਹੂਲਤਾਂ Parole ਜਾਂ furlough ਦਾ ਲਾਭ ਕਈ ਵਾਰ ਚੁੱਕਿਆ। ਹਾਲਾਂਕਿ ਉਕਤ ਅੰਕੜਿਆਂ ਵਿੱਚੋਂ ਇੱਕ ਸੌ ਤਰਾਸੀ ਬੰਦੀਆਂ ਨੂੰ ਸ਼ਾਮਿਲ ਨਹੀਂ ਕੀਤਾ ਗਿਆ ਜਿਨ੍ਹਾਂ ਨੇ ਇਸ ਸਮੇਂ ਦੌਰਾਨ ਐਮਰਜੈਂਸੀ Parole ਅਤੇ ਹਿਰਾਸਤ Parole ਸਣੇ ਅਸਥਾਈ ਰਿਹਾਈ ਦਾ ਲਾਭ ਚੁੱਕਿਆ ਸੀ। ਬਾਕੀ ਬਵੰਜਾ ਫੀਸਦੀ ਬਾਰੇ ਰਿਪੋਰਟ ਦੇ ਅੰਕੜੇ ਇਹ ਦੱਸਦੇ ਹਨ ਕਿ ਬਾਕੀ ਬਵੰਜਾ ਫੀਸਦੀ ਭਾਵ ਤਿੰਨ ਹਜ਼ਾਰ ਬੱਤੀ ਬੰਦੀ ਜਾਂ ਤਾਂ ਅਸਥਾਈ ਰਿਹਾਈ ਲਈ ਪਾਤਰ ਨਹੀਂ ਸਨ ਜਾਂ ਬਾਹਰ ਨਹੀਂ ਜਾਣਾ ਚਾਹੁੰਦੇ ਸਨ, ਕਿਉਂਕਿ Parole ਦਾ ਸਮਾਂ ਕੈਦ ਦੇ ਸਮੇਂ ਚੋਂ ਨਹੀਂ ਘਟਾਇਆ ਜਾਂਦਾ ਹੈ। ਭਾਵ ਇਸ ਨਾਲ ਇਹ ਗੱਲ ਸਪਸ਼ਟ ਹੋ ਜਾਂਦੀ ਹੈ ਕਿ ਜੇਲ੍ਹ ਮੈਨੂਅਲ ਅਨੁਸਾਰ ਯੋਗ ਹੋਣ ਉੱਤੇ furlough ਉੱਤੇ ਬਾਹਰ ਆਉਣਾ ਜਾਂ ਨਾ ਆਉਣਾ ਬੰਦੀ ਦੀ ਇੱਛਾ ਉੱਤੇ ਨਿਰਭਰ ਕਰਦਾ ਹੈ, ਨਾ ਕਿ ਸਿਆਸੀ ਵਿਸ਼ੇਸ਼ ਛੋਟ ਉੱਤੇ। ਉਕਤ ਤੱਥਾਂ ਦੇ ਆਧਾਰ ਤੋਂ ਪਹਿਲੀ ਨਜ਼ਰੀ ਅਸੀਂ ਕਹਿ ਸਕਦੇ ਹਾਂ ਕਿ ਪੂਜਨੀਕ ਗੁਰੂ ਜੀ ਨੂੰ ਵਿਸ਼ੇਸ਼ ਛੋਟ ਨਹੀਂ ਹੈ ਅਤੇ ਗੁਰੂ ਜੀ ਨੂੰ ਵੀ ਹੋਰ ਲੋਕਾਂ ਵਾਂਗ ਹੀ furlough ਦੀ ਸਹੂਲਤ ਦਿੱਤੀ ਜਾਂਦੀ ਹੈ। ਦੱਸ ਦਈਏ ਕਿ ਹਰਿਆਣਾ ਚੰਗੇ ਆਚਰਣ ਕੈਦੀ ਅਸਥਾਈ ਰਿਹਾਈ ਐਕਟ ਦੋ ਹਜ਼ਾਰ ਬਾਈ, Good Conduct Prisoner Act ਦੋ ਹਜ਼ਾਰ ਬਾਈ ਮੁਤਾਬਿਕ ਇੱਕ ਬੰਦੀ ਇੱਕ ਸਾਲ ਦੇ ਸਮੇਂ ਦੌਰਾਨ ਸੱਤਰ ਦਿਨਾਂ ਦੀ Parole ਅਤੇ ਇੱਕੀ ਦਿਨਾਂ ਦੀ ਛੁੱਟੀ furlough ਲੈ ਸਕਦਾ ਹੈ। ਇਸ ਵੈਬਸਾਈਟ ਦੀ ਰਿਪੋਰਟ ਮੁਤਾਬਿਕ Haryana Director General of Police Jail Muhammad Akil ਨੇ ਦੱਸਿਆ ਕਿ ਕਿਸੇ ਵੀ ਬੰਦੀ ਨੂੰ ਕੋਈ ਤਰਜੀਹ ਨਹੀਂ ਦਿੱਤੀ ਜਾ ਰਹੀ ਹੈ। ਸਭ ਕੁਝ ਨਿਯਮਾਂ ਅਨੁਸਾਰ ਅਤੇ ਐਕਟ ਦੀਆਂ ਤਰਜੀਹਾਂ ਤਹਿਤ ਕੀਤਾ ਜਾ ਰਿਹਾ ਹੈ। ਡਿਵੀਜ਼ਨ ਕਮਿਸ਼ਨਰ ਜਾਂ ਡਿਪਟੀ ਕਮਿਸ਼ਨਰ ਹਰੇਕ ਮਾਮਲੇ ਦੀ ਯੋਗਤਾ, ਸਥਿਤੀ ਅਤੇ ਮਾਮਲਿਆਂ ਦੇ ਹਾਲਾਤਾਂ ਦੇ ਆਧਾਰ ਤੇ ਫੈਸਲਾ ਲੈਂਦੇ ਹਨ। ਆਮ ਤੌਰ ਉੱਤੇ ਸਾਰੇ ਬੰਦੀ ਸੂਬਾ ਸਰਕਾਰ ਵੱਲੋਂ ਬਣਾਏ ਗਏ ਨਿਯਮਾਂ ਅਨੁਸਾਰ Parole ਅਤੇ furlough ਲੈ ਸਕਦੇ ਹਨ।
ਇਸ ਵੈਬਸਾਈਟ ਦੀ ਰਿਪੋਰਟ ਮੁਤਾਬਿਕ ਇੱਕ ਸੀਨੀਅਰ ਅਧਿਕਾਰੀ ਨੇ ਕਿਹਾ ਕਿ ਗੁਰੂ ਜੀ ਨੂੰ ਵਿਸ਼ੇਸ਼ ਸਹੂਲਤ ਨਹੀਂ ਦਿੱਤੀ ਜਾ ਰਹੀ, ਸਗੋਂ ਅਸਲ ਵਿੱਚ ਨੜਿਨਵੇਂ ਫੀਸਦੀ ਬੰਦੀ ਅਜਿਹੇ ਹਨ ਜੋ ਅਸਥਾਈ ਰਿਹਾਈ, Parole ਜਾਂ furlough ਦਾ ਲਾਭ ਲੈਂਦੇ ਹਨ। ਉਕਤ ਸਾਰੇ ਤੱਥਾਂ ਅਤੇ ਪੱਖਾਂ ਨੂੰ ਧਿਆਨ ਵਿੱਚ ਰੱਖ ਕੇ ਇਹ ਕਹਿ ਸਕਦੇ ਹਾਂ ਕਿ ਪੂਜਨੀ ਗੁਰੂ ਜੀ ਨੂੰ ਸਮੇਂ-ਸਮੇਂ ਉੱਤੇ ਮਿਲਣ ਵਾਲੀ Parole ਜਾਂ furlough ਦੀ ਸਹੂਲਤ ਸਾਰੇ ਕਾਨੂੰਨਾਂ ਅਤੇ ਨਿਯਮਾਂ ਦਾ ਪਾਲਣ ਕਰਦਿਆਂ ਹੋਰ ਲੋਕਾਂ ਵਾਂਗ ਹੀ ਦਿੱਤੀ ਗਈ ਹੈ ਅਤੇ ਇਸ ਵਿੱਚ ਕਿਸੇ ਤਰ੍ਹਾਂ ਦੀ ਵਿਸ਼ੇਸ਼ ਛੋਟ ਜਾਂ ਸਿਆਸੀ ਲਾਭ ਨਹੀਂ ਮਿਲਿਆ। ਤਾਂ ਇਸ ਰਿਪੋਰਟ ਵਿੱਚ ਅਸੀਂ ਤੁਹਾਨੂੰ ਪੂਜਨੀ ਗੁਰੂ ਜੀ ਦੇ ਕਾਨੂੰਨੀ Parole ਅਤੇ furlough ਦੇ ਬਾਰੇ ਡਿਟੇਲ ਜਾਣਕਾਰੀ ਦਿੱਤੀ ਹੈ। ਇਹ ਤੁਹਾਨੂੰ ਕਿਵੇਂ ਲੱਗੀ, ਸਾਨੂੰ ਇਸ ਰਿਪੋਰਟ ਪ੍ਰਤੀ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ ਤੇ ਜ਼ਿਆਦਾ ਤੋਂ ਜ਼ਿਆਦਾ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ।